ਕਿਉਂਕਿ ਮੇਰੀ ਸ਼ਗਿਰਤ ਬਣ ਗਈ ਮੈਨੂੰ ਉਹ ਤੱਕਰੇ ਬਹੁਤ ਤੇ ਤੱਕਣਾ ਚੰਡੇ ਝੁੱਲ ਜਾਣਗੇ ਕੀ ਝੁੱਲ ਜਾਣਗੇ ਚੰਦੇ ਇਹ ਕਰਦੀ ਹੈ ਇਹਨੇ ਬੀੜੀਆਂ ਨੂੰ ਕਰ ਲੈ ਤੂੰ ਬੰਦ ਨਹੀਂ ਇਹਨੇ ਬੀੜੀਆਂ ਨੂੰ ਕਰ ਇਹਨੇ ਬੀੜੀਆਂ ਨੂੰ ਕਰ ਲੈ ਤੂੰ ਬੰਦ ਨਹੀਂ ਇਹਨੇ ਬੀੜੀਆਂ ਨੂੰ ਕਰ ਲੈ ਤੂੰ ਬੰਦ ਨਹੀਂ ਕਰ ਜੋ ਸੁਨੀਤਾ ਪ੍ਰੀਤਾ ਖੜੀ ਹੋ ਪਹਿਲਾਂ ਤਾਂ ਤੂੰ ਜੇ ਤੂੰ ਇਹ ਖਮਟੇ ਕਾ ਨਾ ਛੱਡਿਆ ਨਾ ਤਾਂ ਮੁੜ ਕੇ ਤੈਨੂੰ ਪਾਂਡੇ ਮਾਂਜੇ ਲਾ ਲੂ ਮਾਫੀ ਮੰਗ ਹੁਣ ਗੁਣ ਬੱਟਾ ਕਿਉਂ ਬੜੀ ਖੜੀ ਏ ਬੋਲਦੀ ਕਿਉਂ ਨਹੀਂ ਛੱਡੋ ਪਾਪਾ ਜੀ ਅਜੇ ਹਸਲ ਕਰੀਏ ਪਹਿਲਾਂ ਮੈਂ ਇਹਦੇ ਤੇ ਬੜਨਾ ਇਹਦੇ ਹਸਾਲਤਾ ਦਾ ਕਰਨਾ ਮੈਂ ਜਾ ਸੁਨੀਤਾ ਇਹ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਮੈਨੂੰ ਹੋਰ ਬਰਦਾਸ਼ਤ ਨਹੀਂ ਹੁੰਦਾ ਮੈਨੂੰ ਕੋਈ ਬਰਦਾਸ਼ਤ ਹੁੰਦਾ ਪਾਪਾ ਜੀ ਨਾ ਜੋ ਦੋ ਤੈਨੂੰ ਝੜਕਾ ਦਿੰਦੇ ਨੇ ਤਨ ਤਨ ਮੇਰਾ ਕਲੇਜ ਜਨਾ ਮੂਨ ਆਉਂਦਾ ਤੇਰਾ ਤਾਂ ਕਲੇਜ ਜੇ ਮੂਨ ਆਉਂਦਾ ਇਹਨੂੰ ਤੇ ਜੀ ਕਰਦਾ ਨਾ ਮੈਂ ਚਿਪਾ ਲਵਾਂ ਤੂੰ ਕੀ ਕਰਾ ਮੇਰੇ ਉਸਤਾਦ ਜੀ ਨੇ ਮੈਂ ਇਹ ਨਹੀਂ ਕਰ ਸਕਦਾ ਤੂੰ ਮੇਰੇ ਦਿਲ ਨੂੰ ਤਾਂ ਪੁੱਛ ਕੇ ਦੇਖ ਜੇ ਉਹ ਨਾ ਤੇਰਾ ਨਾ ਤੇਰਾ ਨਾਲ ਲਿੰਦਾ ਨਾ ਤਾਂ ਤਨ ਤਾਂ ਮੇਰਾ ਦਿਲ ਤਰਕੂ ਤਰਕੂ ਕੰ ਲਾ ਜਾਂਦਾ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ ਨਹੀਂ ਰਹਿ ਸਕਦੀ ਅੱਛਾ ਮੈਂ ਕਿਹਾ ਤੇਰੇ ਬਿਨਾਂ ਰਹਿ ਸਕਦਾ ਪਰ ਤੂੰ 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 ਪਰ ਫਿਕਰ ਨਾ ਕਰ ਫਿਕਰ ਨਾ ਕਰ ਤੂੰ ਮੈਂ ਕੋਈ ਨਾ ਕੋਈ ਸਕੀਮ ਜ਼ਰੂ ਲੜਾਉਂਗਾ ਆਪਾਂ ਨੂੰ ਪਾਪਾ ਜੀ ਦਾ ਕੀ ਉਹਨਾਂ ਦਾ ਉਸਤਾਦ ਦਾ ਉਸਤਾਦ ਵੀ ਲੜ ਨਹੀਂ ਕਰ ਸਕਦਾ ਤੂੰ ਐ ਕਰ ਮੈਂ ਤੇਰੀ ਵਾਸਤੇ ਮਰੂਦ ਲੈ ਕੇ ਆਇਆ ਸੀ ਹਲੇ ਤੂੰ ਮਰੂਦ ਖਾ ਗਾ ਗਣੇਸ਼ ਦੇਵਾ ਗਣੇਸ਼ ਦੇਵਾ ਜਗਤ ਰਾਖੇ ਭਗਤ ਤਿਲਕ ਪੋਤਲਕ ਚਾਹ ਬਣਾ ਬਈ ਮੇਰੇ ਵਾਸਤੇ ਭਗਤ ਰਾਖੇ ਗਾਇਕੀ ਬੁਧਾਈ ਸਾਨੂੰ ਸਟੇਜ ਤੇ ਨ ਜਾਈ ਸਾਡੇ ਚੰਦ ਉਹ ਮਰੇ ਕਪੜੇ ਪ੍ਰੈਸ ਕਰਦੇ ਕਿ ਨਹੀਂ ਕਪੜੇ ਦੇਖੋ ਮਰੇ ਕਪੜੇ ਪ੍ਰੈਸ ਹਾਂ ਆ ਦੀ ਪ੍ਰੋਗਰਾਮ ਤੇ ਜਾਣਾ ਗਣੇਸ਼ ਦੇਵਾ ਗਣੇਸ਼ ਦੇਵਾ ਸਾਨੂੰ ਉੱਚਾ ਚੜਾਈ ਸਾਡੀ ਗਾਇਕੀ ਵਧਾਈ ਗਾਇਕੀ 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 ਕਰਦੇ ਕਰਦੇ ਪਰ ਇਹ ਗਾਇਕੀ ਕਰਦੇ ਕਰਦੇ ਕੜੇੜਾ ਅਟਰੀਏ ਉਹ ਭਾਈ ਗੱਲ ਸੁਣੋ ਉਹ ਮਰੇ ਕਪੜੇ ਪਾ ਦੇ ਬਾਕੀ ਦੇ ਤੁਹਾਨੂੰ ਇੱਧਰ ਲਿਓ ਕੀ ਕਰੀ ਜਾਂਦੇ ਸ਼ਲਿਤਾ ਅਪਾ ਕਿੰਨੀ ਦੇਰ ਤੱਕ ਪਾਪੇ ਦੇ ਗੱਲਾਂ ਸੁਣਦੇ ਰਹਾਂਗੇ ਗਾਉਣ ਤਾਂ ਤੂੰ ਵੀ ਸਿੱਖ ਲਿਆ ਤੇ ਮੈਂ ਵੀ ਚੱਲ ਹੁਣ ਆਪਾਂ ਇੱਥੋਂ ਭੱਜ ਜਾਨੇ ਆ ਤੇ ਇੱਕ ਵਧੀਆ ਕੰਪਨੀ ਦੇ ਵਿੱਚ ਕੈਸਟ ਕਰਵਾਉਨੇ ਆ ਜੇ ਪਾਪਾ ਨੂੰ ਪਤਾ ਲੱਗ ਗਿਆ ਤਾਂ ਫੇਰ ਓਹੋ ਚੱਲੀਏ ਅੱਜ ਨਹੀਂ ਤਾਂ ਕੱਲ ਪਾਪੇ ਨੂੰ ਪਤਾ ਤਾਂ ਲੱਗਣਾ ਹੀ ਹੈ ਨਾ ਫੇਰ ਜ਼ਿਆਦਾ ਨਾ ਸੋਚ ਆਪਾਂ ਨਾਂ ਵੀ ਕਮਾਉਣਾ ਤੇ ਪੈਸਾ ਵੀ ਠੀਕ ਹੈ ਤੂੰ ਮੇਰੇ ਨਾਲ ਹੈ ਨਾ ਹੂੰ ਹੂੰ ਸੱਚੀ ਮੁੱਚੀ ਅੱਜ ਮੇਰਾ ਮੂਡ ਖਰਾਬ ਨਾ ਲੈਂ ਕੇ ਸਿਰ ਦੁਖਦਾ ਹਾਂ ਤੁਹਾਨੂੰ ਇੱਕ ਖੁਸ਼ਖਬਰੀ ਦੱਸਾਂ ਦੱਸੋ ਆਪਣਾ ਨਾਮ ਫੋਰਨ ਦਾ ਟੂਰ ਬੁੱਕ ਹੋਇਆ ਚਲੋ ਫਿਰ ਤਾਂ ਮौज ਹੋ ਗਈ ਨਾਲੇ ਆਪਾਂ ਪ੍ਰੋਗਰਾਮ ਲਿਆ ਕਰਾਂਗੇ ਤੇ ਨਾਲੇ ਆਪਾਂ ਸੈਸ ਪਟਾਕੇ ਲਾ ਕੇ ਰਹਿ ਕਰਾਂਗੇ ਤੁਹਾਡਾ ਨਹੀਂ ਸਾਡਾ ਟੂਰ ਬੁੱਕ ਹੋਇਆ ਤੁਸੀਂ ਨਾ ਆਪਣੀ ਉਹ ਜੋੜੀ ਜਿਹੜੀ ਜਿਹਦੀ ਰੈਸਲ ਕਰਾਉਣੀ ਹੋ ਉਹਨਾਂ ਦੇ ਨਾਲ ਇੱਥੇ ਸ਼ੋਅ ਲਾਓ ਓ ਮੈਨੂੰ ਮੇਰੀ ਜੁੜੀ ਦੇ ਮਾਣ ਹੈ ਮੈਨੂੰ ਖੜੀ ਕਰੂਗਾ